ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਕੰਬਾਈਨ ਦੀਆਂ ਵੇਖ ਰਹੇ ਹੋ, ਤੇ ਜੇ ਕੰਬਾਈਨ ਦੀ ਗੱਲ ਕਰਦੇ ਆ ਤਾਂ ਇਸ ਦੀ ਕੀਮਤ ਲਗਭਗ ਤੀਹ ਲੱਖ ਰੁਪਇਆ, ਔਰ ਤੀਹ ਲੱਖ ਰੁਪਏ ਦੀ ਕੰਬਾਈਨ ਦੇ ਵਿੱਚੋਂ ਜਦੋਂ ਪੰਜਾਹ ਹਜ਼ਾਰ ਰੁਪਇਆ ਕੱਢਿਆ ਜਾਂਦਾ ਹੈ ਤਾਂ ਫਿਰ ਤੁਹਾਨੂੰ ਦੱਸ ਦਈਏ ਕਿ ਖੁਸ਼ੀ ਕਿੰਨੀ ਹੁੰਦੀ ਹੈ। ਔਰ ਨਵੀਂ ਸੋਚ ਤੇ ਨਵਾਂ ਹੀ ਸੁਭਾਅ ਲੈ ਕੇ ਆਹ ਨੌਜਵਾਨ ਮੁੰਡੇ ਆ। ਤਾਂ ਦੱਸ ਦਈਏ ਕਿ ਪਹਿਲਾ ਸਰਪੰਚ, ਜੋ ਪੁਰਾਣੇ ਸਰਪੰਚ ਸੀ, ਉਹਨਾਂ ਦੇ ਨੌਜਵਾਨ ਬੇਟਿਆਂ ਨੇ ਇਹ ਤੀਹ ਲੱਖ ਦੀ ਕੰਬਾਈਨ ਲੈ ਕੇ ਆਏ ਆ, ਔਰ ਫਿਰ ਪੰਜਾਹ ਹਜ਼ਾਰ ਰੁਪਈਆ ਕੰਬਾਈਨ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਦਸਵੰਧ ਦਿੱਤਾ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਲਗਾ ਦਿੱਤੀ ਹੈ। ਦੱਸ ਦਈਏ ਕਿ ਗੁਰਦੁਆਰਾ ਸਾਹਿਬ ਇਮਾਰਤ ਦੀ ਤਿਆਰੀ ਚੱਲ ਰਹੀ ਹੈ, ਔਰ ਜਿਵੇਂ ਹੀ ਇਮਾਰਤ ਦਾ ਕਾਰਜ ਚੱਲਦਾ ਤਾਂ ਉਧਰ ਇਹਨਾਂ ਦਾ ਵਿਚਾਰ ਬਣਦਾ ਹੈ ਕਿ ਅਸੀਂ ਇੱਕ ਨਵੀਂ ਕੰਬਾਈਨ ਲੈ ਕੇ ਆਉਣੀ ਹੈ ਨਵੇਂ ਸਾਲ ਦੇ ਉੱਪਰ। ਤਾਂ ਨਵੀਂ ਕੰਬਾਈਨ ਲੈ ਕੇ ਆਏ ਆ ਤਾਂ ਪੰਜਾਹ ਹਜ਼ਾਰ ਰੁਪਈਆ ਦਸਵੰਧ ਕੱਢ ਦਿੱਤਾ ਗੁਰਦੁਆਰਾ ਸਾਹਿਬ ਦੀ ਇਮਾਰਤ ਵਾਸਤੇ। ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਦੇ ਨਾਮ ਦਾ ਗੁਰਦੁਆਰਾ ਸਾਹਿਬ ਪਿੰਡ ਚੂੜਚੱਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਔਰ ਬਹੁਤ ਹੀ ਨੇਕ ਤੇ ਖੁਸ਼ਦਿਲ ਸੁਭਾਅ ਦੇ ਮਾਲਕ ਇਹ ਦੋਨੋਂ ਨੌਜਵਾਨ, ਇਹਨਾਂ ਦੋ ਨੌਜਵਾਨ ਸਿੱਖ ਪਰਿਵਾਰ ਦੇ ਬੀਬੇ ਨੌਜਵਾਨਾਂ ਨੇ ਗੁਰੂ ਸਾਹਿਬ ਨਾਲ ਜੁੜੀ ਹੋਈ ਮਰਿਆਦਾ ਦੇ ਮੁਤਾਬਕ ਆ ਤੁਸੀਂ ਵੇਖ ਸਕਦੇ ਹੋ ਕਿ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਨਿਭਾਈ ਆ, ਕਿ ਜਿਸ ਦੇ ਨਾਲ ਗੁਰਦੁਆਰਾ ਸਾਹਿਬ ਦੀ ਇਮਾਰਤ ਜੋ ਹੈ ਉਸ ਦੇ ਵਿੱਚ ਦਸਵੰਧ ਪਾਇਆ ਗਿਆ ਔਰ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਚੱਲਦੇ ਕੰਮ ਦੇ ਵਿੱਚ ਹੋਰ ਵੜਾਵਾ ਕੀਤਾ ਗਿਆ। ਤਾਂ ਬਹੁਤ ਸਾਰੀਆਂ ਸਿੱਖ ਸੰਗਤਾਂ ਪੰਜਾਬ ਦੀਆਂ, ਜਿੱਥੇ ਵੀ ਸਿੱਖ ਸੰਗਤਾਂ ਵਸਦੀਆਂ ਨੇ, ਤਾਂ ਲਗਾਤਾਰ ਇਹ ਪਰੰਪਰਾ ਚੱਲੀ ਆ ਰਹੀ ਏ ਕਿ ਜੇ ਕੋਈ ਕਾਰਜ ਕਰਦੇ ਆ ਤਾਂ ਫਿਰ ਮਹਾਰਾਜ ਦੇ ਨਾਂ ਦਾ ਦਸਵੰਧ ਜ਼ਰੂਰ ਕੱਢਿਆ ਜਾਂਦਾ ਹੈ। ਅਜੇ ਕੰਬਾਈਨ ਆਈ ਹੈ, ਅਜੇ ਤਾਂ ਕੰਬਾਈਨ ਦੀ ਕਮਾਈ ਨਹੀਂ ਆਈ, ਹਾਲੇ ਤਾਂ ਕੰਬਾਈਨ ਹੀ ਆਈ ਆ ਔਰ ਪਹਿਲੇ ਦਿਨ ਤੋਂ ਹੀ ਦਸਵੰਧ ਜਿਹੜੇ ਆ ਉਹ ਕੱਢਣੇ ਸ਼ੁਰੂ ਕਰ ਦਿੱਤੇ ਆ। ਤਾਂ ਅੱਗੇ ਅੱਗੇ ਹੋਰ ਵੀ ਸਿੱਖ ਸੰਗਤਾਂ ਨੂੰ ਇਹ ਮੈਸੇਜ ਮਿਲਣਾ ਚਾਹੀਦਾ, ਹਰ ਇੱਕ ਤੱਕ ਇਹ ਮੈਸੇਜ ਜਾਣਾ ਚਾਹੀਦਾ ਕਿ ਸਿੱਖਾਂ ਨੂੰ ਗੁਰੂ ਨਾਲ ਪਿਆਰ ਕਿੰਨਾ ਏ, ਗੁਰੂ ਦੀਆਂ ਸਿੱਖਾਂ ਨੇ ਕਿੰਨਾ ਮੋਹ ਲਾਇਆ ਏ ਗੁਰੂ ਨਾਲ। ਔਰ ਜਦੋਂ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਦੇ ਨਾਮ ਦਾ ਗੁਰਦੁਆਰਾ ਸਾਹਿਬ ਪਿੰਡ ਚੂੜਚੱਕ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਣਦਾ ਹੋਵੇ, ਇਮਾਰਤ ਬਣਦੀ ਹੋਵੇ, ਤਾਂ ਫਿਰ ਇਹਨਾਂ ਮੁੰਡਿਆਂ ਨੇ ਆਪਣੇ ਪਿਤਾ ਤੋਂ ਲਏ ਹੋਏ ਵਚਨ ਕਿ ਜਦੋਂ ਤੁਸੀਂ ਘਰ ਦਾ ਕੋਈ ਕਾਰਜ ਕਰਨਾ ਹੈ, ਜਦੋਂ ਵੀ ਕਦੀ ਤੁਸੀਂ ਕੋਈ ਨਵੀਂ ਮਸ਼ੀਨਰੀ ਖਰੀਦਣੀ ਆ, ਤਾਂ ਗੁਰਦੁਆਰਾ ਸਾਹਿਬ ਦਾ ਦਸਵੰਧ ਜ਼ਰੂਰ ਕੱਢਣਾ ਹੈ, ਗੁਰਦੁਆਰਾ ਸਾਹਿਬ ਦੇ ਉੱਤੇ ਪਹਿਲ ਜ਼ਰੂਰ ਕਰਨੀ ਹੈ। ਔਰ ਪਿਛਲੀ ਪਰੰਪਰਾ ਨੂੰ ਲੈ ਕੇ ਅੱਜ ਉਸੇ ਤਰ੍ਹਾਂ ਰਵਾਇਤ ਚੱਲਦੀ ਏ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਨਗਰ ਦੇ ਵਿੱਚ। ਤਾਂ ਲਗਾਤਾਰ ਪਿੰਡ ਦੀ ਨਗਰ ਦੀ ਸੰਗਤ ਜੋ ਹੈ ਜੁੜੀ ਹੋਈ ਹੈ ਔਰ ਉਹ ਪਰੰਪਰਾ ਨੂੰ ਉਹੀ ਪਰੰਪਰਾ ਨੂੰ ਮੁੱਖ ਰੱਖਦੇ ਹੋਏ ਤਾਂ ਇਹਨਾਂ ਸਿੱਖ ਨੌਜਵਾਨਾਂ ਨੇ, ਪਿੰਡ ਚੂੜਚੱਕ ਦੇ ਪਹਿਲੇ ਸਰਪੰਚ ਦੇ ਨੌਜਵਾਨ ਮੁੰਡੇ, ਤਾਂ ਇਹਨਾਂ ਦੋਵਾਂ ਭਰਾਵਾਂ ਨੇ ਇੱਕ ਕੰਬਾਈਨ ਲਿਆਂਦੀ ਆ ਤੀਹ ਲੱਖ ਦੀ ਔਰ ਉਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਦਸਵੰਧ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਵਿੱਚ ਪਾਇਆ। ਔਰ ਬਹੁਤ ਖੁਸ਼ੀ ਆ ਪਿੰਡ ਦੇ ਵਿੱਚ, ਬਹੁਤ ਸਾਰਾ ਉਤਸ਼ਾਹ ਆ ਪਿੰਡ ਦੇ ਵਿੱਚ, ਔਰ ਸਾਰੇ ਪਿੰਡ ਵੱਲੋਂ ਇਹਨਾਂ ਨੂੰ ਅਸੀਸਾਂ ਦਿੱਤੀਆਂ ਜਾ ਰਹੀਆਂ, ਇਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਕਿ ਪ੍ਰਮਾਤਮਾ ਤੁਹਾਡੀ ਤਰੱਕੀ ਕਰੇ, ਪਰਮਾਤਮਾ ਤੁਹਾਡੀ ਕੰਬਾਈਨ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਬਹੁਤ ਹੀ ਮਿਹਨਤੀ ਤੇ ਨਿੱਘੇ ਸੁਭਾਅ ਦੇ ਮਾਲਕ ਇਹ ਨੌਜਵਾਨ, ਪਹਿਲਾ ਐਕਸ ਸਰਪੰਚ ਉਹਨਾਂ ਦੇ ਬੇਟੇ ਨੇ। ਤਾਂ ਚੂੜ ਚੱਕ ਪਿੰਡ ਦੇ ਰਹਿਣ ਵਾਲੇ ਆ ਔਰ ਚੂੜ ਚੱਕ ਦੀ ਸੰਗਤ ਵੱਲੋਂ ਅੱਜ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ। ਔਰ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਤਾਂ ਹੁਣ ਵੀ ਦੱਸ ਰਹੇ ਆ ਕਿ ਲਗਾਤਾਰ ਗੁਰਦੁਆਰਾ ਸਾਹਿਬ ਜਦੋਂ ਪਿੰਡਾਂ ਵਿੱਚ ਬਣਦੇ ਆ ਤਾਂ ਸੰਗਤ ਦੇ ਵਿੱਚ ਉਸ ਵੇਲੇ ਖੁਸ਼ੀ ਜਿਹੜੀ ਆ ਉਹ ਸੰਭਾਲੀ ਨਹੀਂ ਜਾਂਦੀ। ਸੰਗਤ ਉਸ ਵੇਲੇ ਤਿਆਰ ਬਰ ਤਿਆਰ ਹੋ ਕੇ ਪੂਰੇ ਹੋਸ਼ ਹਵਾਸ਼ ਦੇ ਨਾਲ ਔਰ ਪੂਰੇ ਜੋਸ਼ ਦੇ ਨਾਲ ਗੁਰਦੁਆਰਾ ਸਾਹਿਬ ਦੀ ਸੇਵਾ ਵਿੱਚ ਜੁਟ ਜਾਂਦੀ ਆ। ਤਾਂ ਇਸੇ ਤਰ੍ਹਾਂ ਹੀ ਇਹ ਦਸਵੰਧ ਇਸ ਪਿੰਡ ਵਿੱਚ, ਇਸ ਨਗਰ ਵਿੱਚ, ਪਿੰਡ ਚੂੜ ਚੱਕ ਵਿੱਚ ਇਹਨਾਂ ਦੋਵਾਂ ਭਰਾਵਾਂ ਵੱਲੋਂ ਕੱਢਿਆ ਗਿਆ। ਹੋਰ ਬਹੁਤ ਸਾਰੀਆਂ ਸੰਗਤਾਂ ਵਿੱਚੋਂ ਆਏ ਦਿਨ ਕਈ ਤਰ੍ਹਾਂ ਦੇ ਦਸਵੰਧ ਜਿਹੜੇ ਆ ਉਹ ਕੱਢੇ ਜਾਂਦੇ ਆ ਔਰ ਬਹੁਤ ਸਾਰੀਆਂ ਸੰਗਤਾਂ ਇਸ ਖੁਸ਼ੀ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਸਾਂਝਿਆ ਕਰਦੇ ਆ। ਔਰ ਇਹ ਤਸਵੀਰਾਂ ਪਿੰਡ ਚੂੜ ਚੱਕ ਦੀਆਂ, ਔਰ ਤੁਸੀਂ ਇਸ ਸੇਵਾ ਨੂੰ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਕਰਦੇ ਹੋ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।